ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ, ਗੁਰਤਾ ਗੱਦੀ ਨੂੰ ਸਮਰਪਿਤ ਸ਼ਬਦ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ Baitha Sodhi Patshah ਰਾਮਦਾਸ ਸਤਿਗੁਰੂ ਕਹਾਵੈ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਦੂਜੇ ਕਾਲੇ ਤੇ ਕਰਦੇ ਹਾਂ, ਕਿਉਂਕਿ ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਬਿਲਕੁਲ ਨਹੀਂ ਹੈ। ਤੇ ਸ਼ਬਦ ਜਦੋਂ ਦੂਜੇ ਕਾਲੇ ਨੂੰ ਸਾ ਮੰਨ ਕੇ ਗਾਇਨ ਕਰਦੇ ਹਾਂ ਤਾਂ ਮੰਦਰ ਸਪਤਕ ਵਿੱਚ ਕੋਮਲ ਨੀ, ਕੋਮਲ ਧਾ ਅਤੇ ਪਾ ਇੱਥੇ ਤੱਕ ਸ਼ਬਦ ਦਾ ਚਲਨ ਹੈ। ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਮਾ ਸ਼ੁੱਧ, ਪਾ, ਕੋਮਲ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਕੇਵਲ ਸਾ ਤੱਕ ਹੀ ਸ਼ਬਦ ਦਾ ਚਲਨ ਹੈ। ਆਸਾਨੀ ਦੇ ਨਾਲ ਵੀਰ ਅਤੇ ਛੋਟੇ ਬੱਚੇ ਇਹਨਾਂ ਸ਼ਬਦਾਂ ਨੂੰ ਗਾਇਨ ਕਰ ਸਕਦੇ ਹਨ। ਤੇ ਆਪਾਂ ਦੇਖਦੇ ਹਾਂ ਪਹਿਲਾਂ ਸਥਾਈ ਤੇ ਫਿਰ ਅੰਤਰਾ ਕੱਲੇ ਕੱਲੇ ਸੁਰ ਤੇ ਦੇਖਾਂਗੇ। ਪਹਿਲਾਂ ਇੱਕ ਪੰਕਤੀ ਗਾਇਨ ਕਰਦੇ ਹਾਂ। Baitha Sodhi Patshah, Baitha Sodhi Patshah, ਰਾਮਦਾਸ ਸਤਿਗੁਰੂ ਕਹਾਵੇ। ਰਾਮਦਾਸ ਸਤਿਗੁਰੂ ਕਹਾਵੇ। Baitha Sodhi Patshah, Baitha Sodhi Patshah, ਰਾਮਦਾਸ ਸਤਿਗੁਰੂ ਕਹਾਵੇ। ਰਾਮਦਾਸ ਸਤਿਗੁਰੂ ਕਹਾਵੇ। Baitha Sodhi Patshah, Baitha Sodhi Patshah. ਤੇ ਕੱਲੇ ਕੱਲੇ ਸੁਰ ਤੇ ਬੈਠਾ Baitha Sodhi Patshah, Baitha Sodhi Patshah, Baitha Sodhi Patshah, Baitha Sodhi Patshah, ਰਾਮਦਾਸ ਰਾਮਦਾਸ ਸਤਿਗੁਰੂ ਕਹਾਵੈ। ਪਹਿਲੀ ਵਾਰ ਇੱਥੇ ਤੱਕ ਰੁਕ ਜਾਣਾ ਹੈ ਤੇ ਦੂਜੀ ਵਾਰ ਰਾਮਦਾਸ ਸਤਿਗੁਰੂ ਕਹਾਵੈ। ਫਿਰ ਤੋਂ ਦੇਖੀਏ। ਪਹਿਲਾਂ ਰਾਮਦਾਸ, ਰਾਮਦਾਸ ਸਤਿਗੁਰੂ ਕਹਾਵੈ। ਇੱਕ ਤਾਂ ਇਹ ਤਰੀਕਾ ਹੈ ਫਸਟ ਟਾਈਮ ਗਾਣ ਦਾ। ਦੂਸਰੇ ਤਰੀਕੇ ਨਾਲ ਆਪਾਂ ਇਹ ਗਾ ਸਕਦੇ ਹਾਂ, ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ। ਇੱਥੇ ਤੱਕ ਸੇਮ ਆ ਗਿਆ ਤੇ ਇਸ ਤੋਂ ਬਾਅਦ ਜਿਹੜਾ ਚੇਂਜ ਹੁੰਦਾ ਹੈ, ਸਤਿਗੁਰੂ ਕ, ਸਤਿਗੁਰੂ ਕਹਾਵੇ। ਜਿਸ ਮਰਜ਼ੀ ਤਰੀਕੇ ਨਾਲ ਗਾਇਨ ਕਰੋ, ਜਦੋਂ ਫਸਟ ਟਾਈਮ ਗਾਇਨ ਕਰਨਾ ਹੈ ਤਾਂ ਇੱਥੇ ਆ ਕੇ ਹੀ ਛੱਡਿਆ ਜਾਣਾ ਹੈ ਪਾ ਸਵਰ ਦੇ ਉੱਤੇ। ਤੇ ਜਦੋਂ ਸੈਕਿੰਡ ਟਾਈਮ ਹੁਣ ਗਾਇਨ ਕਰਨਾ ਹੈ ਆਪਾਂ ਤੇ ਇੱਥੋਂ ਚੇਂਜ ਹੋ ਜਾਣਾ ਹੈ, ਰਾਮਦਾਸ ਸਤਿਗੁਰੂ ਕਾ, ਇੱਥੇ ਤੱਕ ਸੇਮ ਆ ਗਿਆ, ਹਾਵੇ ਹਾਵੇ ਰਾਮਦਾਸ ਸਤਿਗੁਰੂ ਕਹਾਵੈ। ਫਿਰ Baitha Sodhi Patshah, Baitha Sodhi Patshah.
ਇਸ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਆਪਾਂ Baitha Sodhi Patshah ਗਾਇਨ ਕਰਦੇ ਹਾਂ, ਸ਼ੁਰੂਆਤ ਆਪਾਂ ਕਰਦੇ ਹਾਂ ਇਸ ਸੁਰ ਤੋਂ, Baitha Sodhi Patshah. ਤੇ ਜਦੋਂ ਆਪਾਂ ਇਸ ਸ਼ਬਦ ਦੇ ਸਥਾਈ ਦੀ ਸੈਕੰਡ ਸਟੈਪ ਨੂੰ ਗਾਇਨ ਕਰਦੇ ਹਾਂ, ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਜਦੋਂ ਇੱਥੇ ਆ ਕੇ ਛੁੱਟਿਆ, ਫਿਰ ਸਿੱਧਾ ਇੱਥੋਂ ਆ ਜਾਣਾ ਹੈ, ਬੈਠਾ Baitha Sodhi Patshah, Baitha Sodhi Patshah. ਦੋਨੋਂ ਤਰੀਕੇ ਨਾਲ ਆਪਾਂ ਗਾਇਨ ਕੀਤਾ ਹੈ। ਤੇ ਹੁਣ ਅੱਗੇ ਆਪਾਂ ਦੇਖਦੇ ਹਾਂ ਅੰਤਰਾ। ਦਿਚੇ ਪੂਰਬ ਦੇਵਣਾ, ਜਿਸ ਦਿਵਸਤ ਤਿਸੈ ਕਰ ਆਵੈ। ਦਿਚੇ ਪੂਰਬ ਦੇਵਣਾ, ਜਿਸ ਦਿਵਸਤ ਤਿਸੈ ਕਰ ਆਵੈ। ਜਿਸ ਦਿਵਸਤ ਤਿਸੈ ਕਰ ਆਵੈ, ਜਿਸ ਦਿਵਸਤ ਤਿਸੈ ਕਰ ਆਵੈ। Baitha Sodhi Patshah. ਤੇ ਹੁਣ ਦੇਖਦੇ ਹਾਂ ਅੰਤਰਾ। ਪਾ ਸੁਰ ਤੋਂ ਸ਼ੁਰੂ ਹੋ ਰਿਹਾ ਹੈ। ਦਿਚੇ ਪੂਰਬ ਦੇਵਣਾ, ਜਿਸ ਦਿਵਸਤ ਤਿਸੈ ਕਰ ਆਵੈ। ਦਿਚੇ ਪੂਰਬ ਦੇਵਣਾ, ਜਿਸ ਦਿਵਸਤ ਤਿਸੈ ਕਰ ਆਵੈ। ਫਿਰ ਤੋਂ ਦੇਖੀਏ। ਦਿਚੇ ਪੂਰਬ ਦੇਵਣਾ, ਜਿਸ ਦਿਵਸਤ ਤਿਸੈ ਕਰ ਆਵੈ। ਫਿਰ ਤੋਂ ਇੱਕ ਵਾਰ। ਦਿਚੇ ਪੂਰਬ ਦੇਵਣਾ, ਜਿਸ ਦੀ ਵਸਤ ਤਿਸੈ ਘਰ ਆਵੈ, ਦਿਚੇ ਪੂਰਬ ਦੇਵਣਾ। ਜਿਸ ਦੀ ਵਸਤ ਤਿਸੈ ਘਰ ਆਵੈ। ਤੇ ਜਦੋਂ ਵਾਪਸੀ ਕਰਨੀ ਹੈ, ਜਿਸ ਦੀ ਵਸਤ, ਜਿਸ ਦੀ ਵਸਤ, ਜਿਸ ਦੀ ਵਸਤ, ਜਿਸ ਦੀ ਵਸਤ ਤਿਸੈ ਘਰ ਆਵੈ, ਜਿਸ ਦੀ ਵਸਤ ਤਿਸੈ ਘਰ ਆਵੈ, ਜਿਸ ਦੀ ਵਸਤ ਤਿਸੈ ਘਰ ਆਵੈ। ਸਾਰੇ ਅੰਤਰੇ ਇਸੇ ਤਰੀਕੇ ਨਾਲ ਹਨ। ਫਿਰ ਅੱਗੇ,
Baitha Sodhi Patshah, Baitha Sodhi Patshah.
ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।